ਜੇ ਤੂੰ ਪਿਆਰ ਹੀ ਕਰਨਾ ਨਾ, ਜੋ ਪਿਆਰ ਸਦਾ ਨਿਭਣ ਵਾਲਾ ਹੈ, ਜੋ ਪਿਆਰ ਧੋਖਾ ਦੇਣ ਵਾਲਾ ਨਹੀਂ ਹੈ, ਉਹ ਪਿਆਰ ਪਰਮਾਤਮਾ ਨਾਲ ਹੈ। ਆਖੋ ਸਤਨਾਮ। ਬਾਕੀ ਜਿਹੜੀਆਂ ਪ੍ਰੀਤਾਂ ਹਨ ਉਹ ਝੂਠੀਆਂ ਹਨ। ਜਗਤ ਮੈਂ ਝੂਠੀ ਦੇਖੀ ਪ੍ਰੀਤ, ਜੀਵਤ ਸਾਹਿਬ ਸੇਵਿਓ ਆਪਣਾ ਚਲਤੇ ਰਾਖਿਓ ਚੀਤ। ਅੰਤ ਕਾਲ ਸੰਗੀ ਨਹਿ ਕੋਊ, ਇਹ ਅਚਰਜ ਹੈ ਰੀਤ। ਇੱਕ ਅਚਰਜ ਕੌਤਕ ਹੈ ਰੀਤ ਹੈ ਕਿ ਇਸ ਦੁਨੀਆ ਨੇ ਇੱਕ ਦਿਨ ਛੱਡ ਜਾਣਾ ਹੈ। ਇਹ ਝੂਠਾ ਪ੍ਰੇਮ ਹੈ, ਇਹਨੇ ਧੋਖਾ ਦੇ ਜਾਣਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਆ ਕਿ ਤੂੰ ਪ੍ਰੀਤ ਹੀ ਕਰਨੀ ਹੈ ਨਾ, ਤਾਂ ਉਸ ਰੱਬ ਨਾਲ, ਉਸ ਪਰਮਾਤਮਾ ਨਾਲ ਕਰ ਜੋ ਸਦਾ ਨਿਭਣ ਵਾਲੀ ਹੈ। ਇਹਨਾਂ ਨੇ ਇਹ ਤੇ ਜਿਉਂਦੇ ਜੀ ਪ੍ਰੇਮ ਛੱਡ ਜਾਂਦੀ ਹੈ, ਦੁਨੀਆ ਸਾਥ ਛੱਡ ਜਾਂਦੀ ਹੈ। ਸੁੱਖਾਂ ਦੇ ਸੰਗੀ ਹਨ, ਦੁੱਖਾਂ ਵਿੱਚ ਸਾਥ ਛੱਡ ਜਾਂਦੇ ਹਨ। ਸੁੱਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੂੰ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾਡਤ, ਕੋਊ ਨਾ ਆਵਤ ਨੇਰੇ। ਇਹ ਕੁਦਰਤੀ ਹੈ ਵੀ ਬਿਪਤਾ ਪਈ ਤੇ ਕੋਈ ਕੋਈ ਮਨੁੱਖ ਹੈ ਰੱਬ ਦਾ ਰੂਪ ਜਿਹੜਾ ਨਾਲ ਖੜਦਾ, ਨਹੀਂ ਦੁਨੀਆ ਛੱਡ ਜਾਂਦੀ ਹੈ। ਇਸ ਕਰਕੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਤੇ ਬਖਸ਼ਿਸ਼ ਕਰਦੇ ਆ, ਰਹਿਮਤ ਕਰਦੇ ਆ ਕਿ ਰੇ ਮਨ ਰਾਮ ਸਿਉ ਕਰ ਪ੍ਰੀਤ, ਸਰਵਣ ਗੋਬਿੰਦ ਗੁਣ ਸੁਣੋ। ਤੂੰ ਆਪਣੇ ਕੰਨਾਂ ਨਾਲ ਕੇਵਲ ਹੋਰ ਹੋਰ ਗੱਲਾਂ ਸੁਣਦਾ ਰਹਿਣਾ ਹੈ। ਇਹ ਸਰਵਣੋ ਮੇਰਿਓ ਸਾਚੈ ਸੁਣਨੈ ਨੋ ਪਠਾਏ। ਕਿਹਾ ਮੇਰੇ ਕੰਨੋਂ ਸੱਚ ਤੋਂ ਬਿਨਾਂ ਹੋਰ ਨਾ ਸੁਣਿਆ ਕਰੋ। ਚੰਗੀਆਂ ਗੱਲਾਂ ਕੋਈ ਸੇਧ ਦੇਣ ਵਾਲੀਆਂ, ਭਲੇ ਦੀਆਂ ਗੱਲਾਂ ਕੰਨ 'ਚ ਪਾਇਆ ਕਰ। ਇਹਨਾਂ ਕੰਨਾਂ ਨਾਲ ਈਰਖਾ, ਨਿੰਦਿਆ, ਦਵੈਸ਼ ਇਹ ਗੱਲਾਂ ਨਾ ਸੁਣਿਆ ਕਰ, ਫਿਰ ਤੇਰੇ ਕੰਨ ਵੀ ਜਿਹੜੇ ਆ ਉਹ ਅਪਵਿੱਤਰ ਹੋ ਜਾਂਦੇ ਹਨ। ਤੇ ਜੇ ਤੂੰ ਸੱਚ ਸੁਣਦਾ ਹੈ, ਬਾਣੀ ਸੁਣਦਾ ਹੈ, ਚੰਗੀਆਂ ਗੱਲਾਂ ਸੁਣਦਾ, ਤਾਂ ਕੰਨ ਵੀ ਪਵਿੱਤਰ ਹੋ ਜਾਂਦੇ ਹਨ। ਅੱਖਾਂ ਨਾਲ ਮਾੜਾ ਵੇਖਦਾ, ਅੱਖਾਂ ਮੈਲੀਆਂ ਹੋ ਜਾਂਦੀਆਂ ਹਨ। ਮੈਲੀ ਵਾਸ਼ਨਾ ਪ੍ਰਾਪਤ ਕਰਦਾ, ਅੰਦਰ ਮੈਲੀ ਵਾਸ਼ਨਾ ਪ੍ਰਵੇਸ਼ ਕਰ ਜਾਂਦੀ ਹੈ। ਇਸ ਕਰਕੇ ਗੁਰੂ ਤੇਗ ਬਹਾਦਰ ਮਹਾਰਾਜ ਸਾਨੂੰ ਸਮਝਾਉਂਦੇ ਹਨ, ਭਾਈ ਸਰਵਣ ਗੋਬਿੰਦ ਗੁਣ ਸੁਣੋ ਅਰ ਗਾਓ ਰਸਨਾ ਗੀਤ।
ਕਿ ਹੇ ਭਾਈ, ਕੰਨਾਂ ਨਾਲ ਪਰਮਾਤਮਾ ਦੀ ਉਸਤਤ ਸੁਣਿਆ ਕਰ ਤੇ ਜੀਭ ਨਾਲ ਪਰਮਾਤਮਾ ਦੀ ਸਿਫਤ ਦੇ ਗੀਤ ਗਾਇਆ ਕਰ। ਗੁਰੂ ਦੀਆਂ ਸਿਫਤਾਂ ਕਰਿਆ ਕਰ ਜਿੰਨਾ ਕੁ ਚਿਰ ਇਹ ਸਰੀਰ ਮਿਲਿਆ ਹੈ, ਜਿੰਨਾ ਕੁ ਚਿਰ ਰਸਨਾ ਮਿਲੀ ਹੈ, ਜਿੰਨਾ ਕੁ ਚਿਰ ਅੱਖਾਂ ਮਿਲੀਆਂ ਨੇ, ਬਸ ਇਹ ਇੰਦਰੀਆਂ ਤੋਂ ਚੰਗੇ ਕਰਮ, ਇਹਨਾਂ ਨੂੰ ਚੰਗੇ ਕਰਮਾਂ ਤੇ ਲਾ, ਉਹਦੀ ਸਿਫਤ ਕਰਿਆ ਕਰ ਜਿੰਨਾ ਚਿਰ ਸਰੀਰ ਤੈਨੂੰ ਦਿੱਤਾ ਹੈ। ਅੱਖਾਂ ਨਾਲ ਗੁਰੂ ਦੇ ਦਰਸ਼ਨ, ਕੰਨਾਂ ਨਾਲ ਬਾਣੀ ਸੁਣਨੀ ਤੇ ਮੁਖ ਨਾਲ ਸਿਮਰਨ ਕਰਨਾ, ਫਿਰ ਤੇਰਾ ਸਾਰਾ ਸਰੀਰ ਹੀ ਪਵਿੱਤਰ ਹੋ ਜਾਵੇਗਾ। ਕਰਨਾ ਕੀ ਹੈ? ਕਰ ਸਾਧ ਸੰਗਤ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਸਾਧ ਸੰਗਤ ਕਰਿਆ ਕਰ, ਗੁਰਮੁਖਾਂ ਦੀ ਸੰਗਤ ਕਰਿਆ ਕਰ, ਤੇ ਫਿਰ ਸਿਮਰ ਮਾਧੋ ਹੋਹੇ ਪਤ ਪੁਨੀਤ। ਗੁਰਮੁਖਾਂ ਦੀ ਸੰਗਤ ਕਰਿਆ ਕਰ, ਪ੍ਰਮਾਤਮਾ ਦਾ ਸਿਮਰਨ ਕਰਦਾ ਰਿਹਾ ਕਰ, ਤੇ ਸਿਮਰਨ ਦੀ ਬਰਕਤ ਨਾਲ ਵਿਕਾਰੀ ਮਨੁੱਖ ਵੀ ਪਵਿੱਤਰ ਬਣ ਜਾਂਦੇ ਹਨ। ਕਿਉਂਕਿ ਵੇਖੋ, ਜਿਹੜੇ ਸਾਡੇ ਗੁਰੂ ਸਾਹਿਬਾਨ ਹਨ, ਸਾਡੇ ਭਗਤ ਹਨ, ਜਿਨ੍ਹਾਂ ਦਾ ਆਪਣਾ ਜੀਵਨ ਬੜਾ ਉੱਚਾ ਸੁੱਚਾ ਸੀ, ਜਿਨ੍ਹਾਂ ਦਾ ਆਪਣਾ ਜੀਵਨ ਬੜਾ ਪਵਿੱਤਰ ਸੀ, ਸਾਡੇ ਗੁਰੂਆਂ ਨੇ ਔਗਣਹਾਰੇ ਮਨੁੱਖਾਂ ਨੂੰ ਬਖਸ਼ ਕੇ ਆਪਣੇ ਗਲ ਨਾਲ ਲਾ ਲਿਆ। ਅਸੀਂ ਖੁਦ ਔਗਣਹਾਰੇ ਹਾਂ, ਪਰ ਅਸੀਂ ਕਿਸੇ ਨੂੰ ਬਖਸ਼ਣ ਨੂੰ ਤਿਆਰ ਨਹੀਂ ਹਾਂ। ਆਖੋ ਸਤਨਾਮ। ਬੰਦਾ ਕਹਿੰਦਾ ਨਹੀਂ ਨਹੀਂ, ਇਹ ਬਹੁਤ ਮਾੜਾ ਬੰਦਾ, ਇਹਨੂੰ ਪਿੱਛੇ ਰੱਖੋ। ਕੋਈ ਬੰਦਾ ਸਿੱਧੇ ਰਾਹ ਤੇ ਲੱਗ ਜੇ ਨਾ, ਕਈ ਵਾਰੀ ਅਸੀਂ ਉਹਨੂੰ ਫੇਰ ਨਰਕ 'ਚ ਡਿੱਗਣ ਲਈ ਮਜਬੂਰ ਕਰ ਦਿੰਦੇ ਹਾਂ। ਕਿਉਂ? ਇਹ ਬੰਦਾ ਤੇ ਇਦਾਂ ਦਾ ਹੁੰਦਾ ਸੀ, ਹੁਣ ਭਲਾ ਪੁਰਸ਼ ਬਣ ਗਿਆ। ਇਹ ਬੰਦਾ ਤਾਂ ਆਹ ਕੰਮ ਕਰਦਾ ਰਿਹਾ। ਜਦੋਂ ਗੁਰਬਾਣੀ ਨੇ ਗਨਕਾ ਵਰਗਿਆਂ ਦੇ ਔਗਣ ਨਹੀਂ ਚਿਤਾਰੇ, ਗੁਰਬਾਣੀ ਨੇ ਅਜਾਮਲ ਵਰਗਿਆਂ ਦੇ ਪਾਪ ਨਹੀਂ ਚਿਤਾਰੇ, ਤੇ ਫਿਰ ਬੰਦਿਆ ਆਪਾਂ ਕੌਣ ਆ ਕਿਸੇ ਦੇ ਪਾਪਾਂ ਨੂੰ ਚਿਤਾਰਨ ਵਾਲੇ? ਉਹ ਬਖਸ਼ਣਹਾਰ ਹੈ। ਆਖੋ ਸਤਨਾਮ। ਕਰ ਸਾਧ ਸੰਗਤ ਸਿਮਰ ਮਾਧੋ, ਇਹ ਬਚਨ ਨੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੇ। ਕਰ ਸਾਧ ਸੰਗਤ ਸਿਮਰ ਮਾਧੋ ਹੋਹੇ ਪਤ ਪੁਨੀਤ, ਕਿ ਭਾਈ ਆ ਕੰਮ ਕਰਿਆ ਕਰ, ਗੁਰਮੁਖਾਂ ਦੀ ਸੰਗਤ, ਪਰਮਾਤਮਾ ਦਾ ਸਿਮਰਨ, ਤੇ ਇਹਦੀ ਬਰਕਤ ਨਾਲ ਫਿਰ ਵਿਕਾਰੀ ਮਨੁੱਖ ਵੀ ਪਵਿੱਤਰ ਤੇ ਉੱਚੇ ਸੁੱਚੇ ਜੀਵਨ ਵਾਲੇ ਬਣ ਜਾਂਦੇ ਹਨ। ਕਾਲ ਬਿਆਲ ਜਿਉ ਪਰਿਓ ਡੋਲੇ, ਮੁਖ ਪਸਾਰੇ ਮੀਤ। ਮਹਾਰਾਜ ਕਹਿੰਦੇ ਐ ਸੱਜਣਾ, ਇਸ ਕੰਮ ਵਿੱਚ ਆਲਸ ਨਾ ਕਰ। ਪਹਿਲਾਂ ਕੰਮ ਦੱਸੇ ਵੀ ਆਹ ਕਰ, ਫੇਰ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਵੀ ਐਦਾਂ ਕਰ, ਆਲਸ ਨਾ ਕਰ ਇਹਨਾਂ ਕੰਮਾਂ ਨੂੰ ਕਰਨ ਲੱਗਿਆ। ਵੇਖ ਮੌਤ ਸੱਪ ਵਾਂਗ ਮੂੰਹ ਖੋਲ ਕੇ ਪਈ ਫਿਰਦੀ ਐ। ਆਜ ਕਾਲ ਫੁਨ ਤੋਹੇ ਗਰਸ ਹੈ, ਸਮਝ ਰੱਖੋ ਚੀਤ। ਇਹ ਆਪਣੇ ਚਿੱਤ ਵਿੱਚ ਸਮਝ ਰੱਖ ਕਿ ਮੌਤ ਤੈਨੂੰ ਛੇਤੀ ਹੀ ਹੜੱਪ ਕਰ ਲੈਣ ਵਾਲੀ ਹੈ। ਭਰੋਸਾ ਹੈ ਕੋਈ ਜ਼ਿੰਦਗੀ ਦਾ? ਇਸ ਤਰ੍ਹਾਂ ਆਲਸ ਨਾ ਕਰਿਆ ਕਰ। ਹੁਣ ਸਾਡਾ ਕੀ ਹੈ? ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਵੇਲਾ ਪੈ ਪੈ ਸੋਇਆ। ਬੁਰੇ ਕੰਮ ਨੂੰ ਭੱਜ ਕੇ ਮਨੁੱਖ ਜਾਂਦਾ ਹੈ ਲਾਲਚ ਵੱਸ ਹੋ ਕੇ, ਪਰ ਜਦੋਂ ਨਾਮ ਜਪਣ ਦਾ ਟਾਈਮ ਹੁੰਦਾ ਹੈ, ਅੰਮ੍ਰਿਤ ਵੇਲਾ ਹੁੰਦਾ ਹੈ, ਉਦੋਂ ਸਾਨੂੰ ਸਾਰਿਆਂ ਨੂੰ ਆਲਸ ਦੱਬ ਲੈਂਦੀ ਹੈ। ਇਸ ਕਰਕੇ ਗੁਰੂ ਤੇਗ ਬਹਾਦਰ ਮਹਾਰਾਜ ਚੇਤੇ ਕਰਾਉਂਦੇ ਆ ਵੀ ਤੂੰ ਆਲਸ ਨਾ ਕਰਿਆ ਕਰ, ਇਹ ਸਮਾਂ ਹੈ ਤੇਰੇ ਲਈ। ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ ਆ ਸਮਾਂ ਹੈ। ਛਿਨ ਛਿਨ ਔਦ ਬਿਹਾਤ ਹੈ, ਦੇਖ ਛਿਨ ਛਿਨ ਕਰਕੇ ਤੇਰੀ ਉਮਰ ਹੈ ਜਿਹੜੀ ਉਹ ਬੀਤਦੀ ਜਾ ਰਹੀ ਹੈ। ਛਿਨ ਛਿਨ ਔਦ ਬਿਹਾਤ ਹੈ, ਫੂਟੈ ਘਟ ਜਿਉ ਪਾਨੀ, ਹਰ ਗੁਣ ਕਾਹੇ ਨਾ ਗਾਵਹੀ ਮੂਰਖ ਅਗਿਆਨਾ। ਐ ਗਿਆਨੀ ਮੂਰਖ ਮਨਾ, ਤੂੰ ਪਰਮਾਤਮਾ ਦਾ ਨਾਮ ਕਿਉਂ ਨਹੀਂ ਜਪਦਾ? ਇਸ ਕਰਕੇ ਤੂੰ ਚੇਤਿਆ ਕਰ। ਛਿਨ ਛਿਨ ਔਦ ਬਿਹਾਤ ਹੈ, ਫੂਟੈ ਘਟ ਜਿਉ ਪਾਨੀ, ਹਰ ਗੁਣ ਕਾਹੇ ਨਾ ਗਾਵੀ ਮੂਰਖ ਅਗਿਆਨਾ। ਝੂਠੈ ਲਾਲਚ ਲਾਗ ਕੈ ਨੈ ਮਰਨ ਪਛਾਨਾ। ਇਹ ਤੂੰ ਭੁੱਲ ਹੀ ਚੁੱਕਿਆ ਹੈ ਕਿ ਮੈਂ ਇੱਕ ਦਿਨ ਜਾਣਾ ਵੀ ਹੈ। ਇਸ ਕਰਕੇ ਇੱਕ ਦਿਨ ਜਾਣਾ, ਇਹਨੂੰ ਜੀਵਨ ਨੂੰ ਚੰਗੀ ਤਰ੍ਹਾਂ ਸਮਝ ਕੇ ਜਿਉਣ ਦੀ ਕੋਸ਼ਿਸ਼ ਕਰ। ਆਜ ਕਾਲ ਫੁਨ ਤੋਹੇ ਗਰਸ ਹੈ, ਅੱਜ ਨਹੀਂ ਕੱਲ ਤੈਨੂੰ ਇਹਨੇ ਗਰਸ ਲੈਣਾ ਹੈ। ਇਹ ਸਮਝ ਰੱਖ, ਸਮਝ ਰੱਖੋ ਚੀਤ, ਇਹ ਚੇਤੇ ਰੱਖਿਆ ਕਰ। ਕਹੈ ਨਾਨਕ RAM ਭਜ ਲੈ, ਜਾਤ ਔਸਰ ਬੀਤ। ਭਾਵ ਤੇਰਾ ਸਮਾਂ ਜਿਹੜਾ ਉਹ ਬੀਤਦਾ ਜਾ ਰਿਹਾ ਹੈ, ਸਾਡੇ ਸਾਹਮਣੇ ਬੀਤ ਰਿਹਾ ਹੈ। ਬਚਪਨ ਸੀ, ਪਤਾ ਨਹੀਂ ਲੱਗਿਆ ਕਿਹੜੇ ਵੇਲੇ ਲੰਘ ਗਿਆ। ਜਵਾਨੀ ਆਈ, ਪਤਾ ਹੀ ਨਹੀਂ ਲੱਗਿਆ ਕਿਹੜੇ ਵੇਲੇ ਲੰਘ ਗਈ। ਬੁਢੇਪਾ ਆ ਗਿਆ, ਪਤਾ ਹੀ ਨਹੀਂ ਲੱਗਿਆ ਵੀ ਕਿਹੜੇ ਵੇਲੇ ਗੱਲ ਸਿਰੇ ਲੱਗ ਗਈ। ਇਸ ਤਰ੍ਹਾਂ ਹੈ। ਮਹਾਰਾਜ ਕਹਿੰਦੇ ਚਿੰਤਾ 'ਚ ਜੀਵਨ ਨਾ ਬਤੀਤ ਕਰਿਆ ਕਰ।
ਤੂੰ ਚਿੰਤਾ ਨਾ ਕਰਿਆ ਕਰ, ਚਿੰਤਨ ਹੈ ਕਰਤੇ, ਉਹਦਾ ਚਿੰਤਨ ਕਰਿਆ ਕਰ, ਚਿੰਤਾ ਨਾ ਕਰਿਆ ਕਰ, ਭਾਵ ਉਹਨੂੰ ਚੇਤੇ ਕਰਿਆ ਕਰ, ਸਿਮਰਿਆ ਕਰ। ਇਸ ਕਰਕੇ ਚਿੰਤਾ ਫਿਕਰ ਛੱਡ ਦੇ, ਉਸ ਪਰਮਾਤਮਾ ਤੇ ਛੱਡਿਆ ਕਰ। ਜਦੋਂ ਉਸ ਪਰਮਾਤਮਾ ਤੇ ਛੱਡ ਦੇਵੇਂਗਾ ਤਾਂ ਫਿਰ ਉਹਨੇ ਆਪੇ ਤੇਰੇ ਤੇ ਕਿਰਪਾ ਕਰ ਦੇਣੀ ਹੈ। ਉਹ ਕਦੇ ਅਣਹੋਣੀ ਕਰਦੇ ਹੀ ਨਹੀਂ। ਚਿੰਤਾ ਤਾਂ ਕੀ ਕੀਜੀਐ ਜੇ ਅਣਹੋਣੀ ਹੋਏ, ਇਹੋ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਥਿਰ ਰਹਿਣਾ ਕਿਸੇ ਨੇ ਨਹੀਂ ਹੈ। ਇਸ ਕਰਕੇ ਸੋਚ ਸਮਝ ਕੇ ਵੇਖਿਆ ਕਰ, ਸੋਚ ਸਮਝ ਕੇ ਬੋਲਿਆ ਕਰ, ਸੋਚ ਸਮਝ ਕੇ ਹੀ ਤੁਰਿਆ ਕਰ। ਬਾਕੀ ਤੋਰਨਾ ਉਹਨੇ ਆ, ਉਹਦਾ ਆਸਰਾ ਲਿਆ ਕਰ। ਅਰਦਾਸ ਅਰਦਾਸ ਕਰਿਆ ਕਰ। ਅਰਦਾਸ ਵਿੱਚ ਬੜੀ ਵੱਡੀ ਤਾਕਤ ਹੈ। ਹਮੇਸ਼ਾ ਅਰਦਾਸ ਕਰਦੇ ਰਹੋ ਗੁਰੂ ਦੇ ਚਰਨਾਂ ਵਿੱਚ ਆ ਕੇ ਰੋਜ਼, ਮਾਲਕਾ ਅਸੀਂ ਤੇ ਔਗਣਾਂ ਦੇ ਭਰੇ ਹੋਏ ਆ, ਸਾਨੂੰ ਬਖਸ਼ਣਾ ਕਰ। ਇਹ ਕੰਮ ਕਰਿਆ ਕਰ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ, ਵੇਖ ਜੇ ਤੂੰ ਬਹੁਤਾ ਸੋਚੇਂਗਾ ਨਾ ਤਾਂ ਮਨ ਦੀਆਂ ਆਸਾਂ ਮਨ 'ਚ ਹੀ ਰਹਿ ਜਾਂਦੀਆਂ ਹਨ। ਮਨ ਕੀ ਮਨ ਹੀ ਮਾਹੇ ਰਹੀ, ਮਨ ਦੀਆਂ ਆਸਾਂ ਮਨ ਵਿੱਚ ਹੀ ਰਹਿ ਗਈਆਂ। ਨਾ ਹਰ ਭਜੇ ਨਾ ਤੀਰਥ ਸੇਵੇ, ਚੋਟੀ ਕਾਲ ਗਈ। ਨਾ ਪਰਮਾਤਮਾ ਦਾ ਭਜਨ ਕੀਤਾ, ਨਾ ਗੁਰਮੁਖ ਜਨਾਂ ਦੀ ਸੇਵਾ ਕੀਤੀ, ਤੇ ਇਤਨੇ ਨੂੰ ਸਮਾਂ ਆ ਗਿਆ, ਕੁਛ ਵੀ ਨਹੀਂ ਕੀਤਾ। ਨਾ ਹਰ ਭਜੇ ਨਾ ਤੀਰਥ ਸੇਵੇ, ਚੋਟੀ ਕਾਲ ਗਈ। ਐਨੇ ਨੂੰ ਚੋਟੀ ਤੋਂ ਆ ਕੇ ਫੜ ਲਿਆ। ਦਾਰਾ ਮੀਤ ਪੂਤ ਰਥ ਸੰਪਤ, ਧਨ ਪੂਰਨ ਸਭ ਮਹੀ। ਵੀ ਇਹਨਾਂ ਨਾਲ ਮੋਹ ਨਾ ਤਾਂ ਤੋੜਿਆ ਜਾ ਸਕਦਾ, ਨਾ ਹੀ ਟੁੱਟਦਾ ਹੈ, ਪਰ ਤੂੰ ਇਹਨਾਂ ਦੇ ਵਿੱਚ ਰਹਿੰਦਾ ਹੋਇਆ ਪਰਮਾਤਮਾ ਨਾਲ ਜੁੜਿਆ ਰਹਿ। ਇਹ ਸਾਰਾ ਕੁਝ ਪਰਮਾਤਮਾ ਦਾ ਹੈ। ਇਸਤਰੀ, ਮਿੱਤਰ, ਪੁੱਤਰ, ਗੱਡੀਆਂ, ਮਾਲ, ਸਬਾਬ, ਧਨ, ਪਦਾਰਥ, ਸਾਰੀ ਧਰਤੀ, ਦਾਰਾ, ਮੀਤ, ਪੂਤ, ਰਥ, ਸੰਪਤ, ਧਨ, ਪੂਰਨ ਸਭ ਮਹੀ। ਅਵਰ ਸਗਲ ਮਿਥਿਆਏ ਜਾਨੋ, ਭਜਨ ਰਾਮ ਕੋ ਸਹੀ। ਇਹ ਸਭ ਕੁਝ ਨਾਸ਼ਵੰਤ ਸਮਝੋ, ਪਰਮਾਤਮਾ ਦਾ ਭਜਨ ਹੀ ਅਸਲ ਸਾਥੀ ਹੈ। ਆਖੋ ਸਤਨਾਮ।
ਅਸਲ ਸਾਥੀ ਹੁਣ ਦੱਸਿਆ ਨਾ ਗੁਰੂ ਤੇਗ ਬਹਾਦਰ ਮਹਾਰਾਜ ਨੇ ਵੀ ਪਰਮਾਤਮਾ ਦਾ ਭਜਨ ਹੈ ਜਿਹੜਾ, ਇਹ ਅਸਲ ਸਾਥੀ ਹੈ ਭਾਈ, ਨਾਲ ਨਿਭਣ ਵਾਲਾ ਹੈ। ਤੇ ਨਹੀਂ ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਣਸ ਦੇਹ ਲਹੀ। ਕਈ ਜੁਗ ਜੂਨਾਂ ਵਿੱਚ ਭਟਕ ਭਟਕ ਕੇ ਤੂੰ ਥੱਕ ਗਿਆ ਸੀ, ਹੁਣ ਤੈਨੂੰ ਇਹ ਸਰੀਰ ਲੱਭਿਆ ਹੈ। ਇਹ ਕੌਣ ਕਹਿ ਰਿਹਾ ਜੀ? ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਕਹਿ ਰਹੇ ਹੈ। ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਣਸ ਦੇਹ ਲਹੀ, ਨਾਨਕ ਕਹਿਤ ਮਿਲਣ ਕੀ ਵਰੀਆ ਸਿਮਰਤ ਕਹਾ ਨਹੀਂ। ਇਹ ਸ਼ੰਕਾ ਨਿਕਲ ਗਿਆ ਨਾ ਆਪਣਾ ਵੀ ਪਤਾ ਨਹੀਂ ਅਸੀਂ ਜੂਨਾਂ 'ਚ ਭਟਕਦੇ ਵੀ ਆ ਕਿ ਨਹੀਂ ਭਟਕਦੇ, ਕੀ ਪਤਾ ਕਹਾਂ ਐਦਾਂ ਹੁੰਦਾ ਵੀ ਹੈ ਕਿ ਨਹੀਂ ਹੁੰਦਾ। ਹੁਣ ਸਾਨੂੰ ਸੱਚ ਕਿੱਥੋਂ ਲੱਭਿਆ ਵੀ ਇਹ ਹੈਗਾ, ਇਹ ਸਾਨੂੰ ਗੁਰੂ ਤੇਗ ਬਹਾਦਰ ਮਹਾਰਾਜ ਨੇ ਵੀ ਦੱਸਿਆ ਬਾਣੀ ਵਿੱਚ ਵੀ ਫਿਰਤ ਫਿਰਤ ਬਹੁਤੇ ਜੁਗ ਹਾਰਿਓ, ਵੀ ਬਹੁਤ ਜੁਗ ਤੂੰ ਭਟਕ ਭਟਕ ਕੇ ਥੱਕ ਗਿਆ ਸੀ, ਫੇਰ ਤੈਨੂੰ ਮਨੁੱਖਾ ਜਨਮ ਮਿਲਿਆ। ਨਾਨਕ ਕਹਿਤ ਮਿਲਣ ਕੀ ਬਰੀਆ, ਇਹ ਭਾਈ ਪਰਮਾਤਮਾ ਨੂੰ ਮਿਲਣ ਦੀ ਕੀ ਹੈ ਜੀ? ਬਾਰੀ ਹੈ। ਸਿਮਰਤ ਕਹਾ ਨਹੀਂ, ਹੁਣ ਤੂੰ ਸਿਮਰਨ ਕਿਉਂ ਨਹੀਂ ਕਰਦਾ? ਸਪਸ਼ਟ ਕਹਿ ਰਹੇ ਆ ਨਾ ਗੁਰੂ ਤੇਗ ਬਹਾਦਰ ਮਹਾਰਾਜ, ਨਾਨਕ ਕਹਿਤ ਮਿਲਣ ਕੀ ਬਰੀਆ ਸਿਮਰਤ ਕਹਾ ਨਹੀਂ। ਕਿ ਤੂੰ ਭਾਈ ਹੁਣ ਸਿਮਰਨ ਕਰਦਾ ਕਿਉਂ ਨਹੀਂ? ਤੈਨੂੰ ਮਨੁੱਖਾ ਜਨਮ ਮਸਾਂ ਮਿਲਿਆ, ਇਹ ਵਾਰੀ ਮਿਲੀ ਹੈ ਤੈਨੂੰ, ਤੂੰ ਕਿੱਧਰ ਨੂੰ ਤੁਰ ਪਿਆ? ਆਪਾਂ ਪੜ੍ਹਿਆ ਸੀ ਨਾ ਸ਼ਬਦ ਰੇ ਮਨ। ਫਿਰ ਹੁਣ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਨੇ ਕਿਹਾ ਹੁਣ ਤੂੰ ਆਪਣੇ ਮਨ ਨੂੰ ਕੋਸ, ਹੁਣ ਆਪਣੇ ਮਨ ਨੂੰ ਲਾਂਭਾ ਦੇ ਕੇ ਓਏ ਮਨਾ, ਮਨ ਰੇ ਕੌਣ ਕਮੱਤ ਤੈ ਲੀਨੀ, ਓਏ ਮਨਾ ਕਿਹੜੀ ਭੈੜੀ ਸਿੱਖਿਆ ਲੈ ਲਈ, ਤੂੰ ਤਾਂ ਆਹੀ ਰਸਾਂ ਚ ਉਲਝ ਗਿਆ, ਕਿਹੜਾਂ ਚ ਪਰਦਾਰਾ ਨਿੰਦਿਆ ਰਸ ਰਚਿਓ RAM ਭਗਤ ਨੇ ਕੀਨੀ। ਤੂੰ ਤਾਂ ਪਰਾਏ ਤਨ ਪਰਾਈ ਨਿੰਦਿਆ, ਇਹਨਾਂ ਰਸਾਂ 'ਚ ਹੀ ਮਸਤ ਰਹਿ ਗਿਆ। ਜਿਹੜਾ ਕੰਮ ਕਰਨ ਆਇਆ ਸੀ ਉਹ ਭਗਤੀ ਤਾਂ ਤੂੰ ਕੀਤੀ ਨਹੀਂ ਹੈ, ਮੁਕਤੀ ਦਾ ਰਸਤਾ ਨਹੀਂ ਲੱਭਿਆ। ਮੁਕਤ ਪੰਥ, ਪੰਥ ਕਿਹਨੂੰ ਕਹਿੰਦੇ ਆ ਜੀ? ਰਸਤੇ ਨੂੰ। ਮੁਕਤ ਪੰਥ, ਮੁਕਤ ਪੰਥ ਭਾਵ ਮੁਕਤੀ ਦਾ ਰਸਤਾ। ਮੁਕਤ ਪੰਥ ਜਾਣਿਓ ਤੈ ਨਾਹਨ, ਧਨ ਜੋਰਨ ਕੋ ਧਾਇਆ। ਤੂੰ ਕੇਵਲ ਦੁਨਿਆਵੀ ਧਨ ਜੋੜਨ ਵਿੱਚ ਹੀ ਮਸਤ ਹੋ ਗਿਆ, ਨਾਮ ਧਨ ਤਾਂ ਤੂੰ ਜੋੜਿਆ ਹੀ ਨਹੀਂ। ਇਹ ਇੱਥੇ ਕੰਮ ਆਊਗਾ ਜਿਹੜਾ ਦੁਨਿਆਵੀ ਧਨ ਹੈ, ਪਰ ਨਾਮ ਧਨ ਦੋਨੇ ਥਾਂ ਕੰਮ ਕਰਦਾ। ਇੱਥੇ ਉੱਥੇ ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ।
ਇਹ ਨਾਮ ਧਨ ਦੋ ਥਾਂ ਕੰਮ ਆਉਂਦਾ ਹੈ ਤੇ ਜਿਹੜਾ ਦੁਨਿਆਵੀ ਧਨ ਹੈ ਕੰਮ ਇਹ ਵੀ ਆਉਂਦਾ, ਪਰ ਇਹ ਇੱਕ ਥਾਂ ਆਉਂਦਾ, ਇਹ ਇੱਥੇ ਹੀ ਆਉਂਦਾ, ਬਾਕੀ ਉਦੋਂ ਬਾਅਦ ਸਾਡੇ ਪੁੱਤ ਪੋਤਰਿਆਂ ਦੇ ਕੰਮ ਆਉਂਦਾ। ਆਖੋ ਸਤਨਾਮ। ਮੁਕਤ ਪੰਥ ਜਾਣਿਓ ਤੈ ਨਾਹਨ, ਧਨ ਜੋਰਨ ਕੋ ਧਾਇਆ। ਅੰਤ ਸੰਗ ਕਾਹੂ ਨਹੀਂ ਦੀਨਾ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਆ, ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਤੂੰ ਇਹਨਾਂ ਵਿੱਚ ਜਕੜਿਆ ਪਿਆ ਹੈ ਤੇ ਕਿਸੇ ਨੇ ਵੀ ਆਖਰ ਨੂੰ ਤੇਰਾ ਸਾਥ ਨਹੀਂ ਦੇਣਾ ਹੈ। ਆਪਾਂ ਵੇਖਦੇ ਵੀ ਆ, ਸੁਣਿਆ ਸੀ ਨਾ ਵੀ ਜਿਹੜੀ ਚੀਜ਼ ਨੂੰ ਵੇਖ ਕੇ, ਵੇਖ ਕੇ ਤਾਂ ਮੰਨ ਲੈਣਾ ਚਾਹੀਦਾ ਨਾ। ਜਦੋਂ ਆਪਾਂ ਵੇਖ ਹੀ ਲਿਆ, ਇੱਕ ਤਾਂ ਹੁੰਦਾ ਵੀ ਇਕੱਲਾ ਲਿਖਿਆ ਹੀ ਹੈ ਵੀ ਹੋਊ ਪਤਾ ਨਹੀਂ ਨਾ, ਚਲੋ ਇਹ ਵੀ ਮੰਨ ਲੈਂਦੇ ਹਾਂ। ਆਪਾਂ ਤਾਂ ਕਹਿੰਦੇ ਆ ਵੀ ਬਾਣੀ ਹੈ ਜਿਹੜੀ ਇੱਕ ਇੱਕ ਬਚਨ ਅਟਲ ਹੈ, ਇੱਕ ਇੱਕ ਬਚਨ ਬਾਣੀ ਦਾ ਸੱਚ ਹੈ, ਕਿਉਂਕਿ ਧੁਰ ਕੀ ਬਾਣੀ ਦੇ ਬਚਨ ਨੇ। ਪਰ ਆਪਾਂ ਵੇਖ ਵੀ ਤਾਂ ਰਹੇ ਆ ਨਾ ਜੋ ਸਾਨੂੰ ਬਾਣੀ ਕਹਿ ਰਹੀ ਹੈ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਤੂੰ ਇਹਦੇ ਵਿੱਚ ਜਕੜ ਰੱਖਿਆ ਆਪਣੇ ਆਪ ਨੂੰ ਤੇ ਪਦਾਰਥਾਂ ਵਿੱਚ ਮਸਤ ਹੋ ਕੇ ਸਮਾਂ ਗਵਾਤਾ, ਆਖਰ ਨੂੰ ਸਾਥੀ ਕੋਈ ਨਾ ਬਿਨਾ ਬਣਾ, ਕੱਲੇ ਨੂੰ ਛੱਡ ਕੇ ਸਾਰੇ ਪੁੱਠੇ ਮੁੜ ਪਏ, ਕਿਸੇ ਨੇ ਸਾਥ ਨਹੀਂ ਦਿੱਤਾ, ਸਭ ਚਲੇ ਗਏ। ਭਾਈ ਪਰਮੇਸ਼ਰ ਦਾ ਹੁਕਮ ਹੈ, ਉਹਦਾ ਸਰੀਰ ਹੈ, ਉਹ ਲੈ ਗਿਆ, ਹੁਣ ਆਪਾਂ ਕੀ ਕਰ ਸਕਦੇ ਹਾਂ? ਕਰ ਵੀ ਨਹੀਂ ਸਕਦੇ। ਪਰ ਹੋਇਆ ਕਿ ਨਾ ਹਰ ਭਜਿਓ, ਨਾ ਗੁਰਜਨ ਸੇਵਿਓ, ਨਾ ਉਪਜਿਓ ਕਛ ਗਿਆਨਾ। ਅਜੇ ਤੱਕ ਨਾ ਭਗਤੀ ਕੀਤੀ, ਨਾ ਗੁਰੂ ਦੀ ਸ਼ਰਨ ਪਿਆ ਤੇ ਨਾ ਹੀ ਤੇਰੇ ਅੰਦਰ ਆਤਮਿਕ ਜੀਵਨ ਦੀ ਸੋਝੀ ਪਈ। ਫਿਰ ਇਦਾਂ ਇਹ ਲੰਘ ਗਿਆ ਸਮਾਂ। ਘਟ ਹੀ ਮਾਹੇ ਨਿਰੰਜਣ ਤੇਰਾ, ਤੈਂ ਖੋਜਤ ਉਦਿਆਨਾ। ਮਾਇਆ ਤੋਂ ਨਿਰਲੇਪ ਮਾਲਕ ਤੇਰੇ ਹਿਰਦੇ ਵਿੱਚ ਵਸ ਰਿਹਾ ਹੈ, ਪਰ ਤੂੰ ਬਾਹਰ ਉਹਨੂੰ ਜੰਗਲਾਂ ਵਿੱਚ ਭਾਲ ਰਿਹਾ ਹੈ, ਬਾਹਰ ਕਿਤੇ ਨਹੀਂ ਹੈ ਉਹ। ਜਿਵੇਂ ਕੱਲ ਸੁਣਿਆ ਸੀ, ਜਿਉਂ ਕਸਤੂਰੀ ਮਿਰਗ ਨਾ ਜਾਣਾ, ਭਰਮ ਦਾ ਭਰਮ ਭੁਲਾਇਆ, ਮਿਰਗ ਵਾਲਾ ਹਾਲ ਹੋਇਆ ਪਿਆ ਤੇਰਾ। ਰੱਬ ਅੰਦਰ ਵਸਦਾ ਹੈ, ਤੂੰ ਬਾਹਰ ਭਾਲਦਾ ਫਿਰਦਾ ਹੈ, ਕਿਤੇ ਜਾਣ ਦੀ ਲੋੜ ਹੀ ਨਹੀਂ। ਕਿਰਤ ਕਰਿਆ ਕਰ ਤੇ ਘਰ ਵਿੱਚ ਨਾਮ ਜਪਿਆ ਕਰ ਤੇ ਬਾਹਲੇ ਖਰਚੇ ਕਰਨ ਦੀ ਲੋੜ ਨਹੀਂ ਹੈ। ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ।
ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਤੇ ਸਾਨੂੰ ਸਾਡੇ ਗੁਰੂਆਂ ਦੀ ਬਾਣੀ ਕਿਤੇ ਜਾਣ ਦੀ ਲੋੜ ਹੀ ਨਹੀਂ ਹੈ। ਬਾਣੀ ਸਭ ਸਮਝਾਉਂਦੀ ਆ, ਸਮਝ ਸਮਝ ਕੇ ਜੀਵਨ ਜਿਉਂ ਲੈ। ਮਹਾਰਾਜ ਮਿਹਰ ਕਰਦੇ ਆ ਸੱਚੇ ਪਾਤਸ਼ਾਹ। ਘਟ ਹੀ ਮਾਹੇ ਨਿਰੰਜਣ ਤੇਰਾ, ਘਟ ਭਾਵ ਅੰਦਰ ਤੈਂ ਖੋਜਤ ਉਦਿਆਨਾ। ਤੂੰ ਕਿੱਥੇ ਜੰਗਲਾਂ ਵਿੱਚ ਭਾਲਦਾ ਫਿਰਦਾ ਐ? ਜਿਹੜਾ ਜੰਗਲਾਂ ਵਿੱਚ ਬਹਿ ਜਾਂਦੇ ਆ ਜਾ ਕੇ, ਉਹ ਤਾਂ ਆਪਣੀਆਂ ਜ਼ਿੰਮੇਵਾਰੀਆਂ ਹੀ ਛੱਡ ਕੇ ਭੱਜ ਗਏ, ਇਹਨਾਂ ਤੋਂ ਕੁਝ ਹੁੰਦਾ ਹੀ ਨਹੀਂ। ਇਸ ਕਰਕੇ ਗ੍ਰਸਤੀ ਜੀਵਨ ਵਿੱਚ ਰਹਿਣਾ, ਬੰਦਗੀ ਕਰਨੀ, ਭਗਤੀ ਕਰਨੀ, ਘਰ ਵਿੱਚ ਸਭ ਕੁਝ ਘਰ ਮੈਂ, ਬਾਹਰ ਨਾਹੀ। ਬਾਹਰ ਟੋਲਾ ਸੋ ਭਰਮ ਭੁਲਾਹੀ, ਉਹ ਤਾਂ ਭਰਮ ਭੁਲੇਖੇ ਵਿੱਚ ਪਿਆ ਹੋਇਆ ਹੈ। ਬਹੁਤ ਜਨਮ ਭਰਮਤ ਤੈਂ ਹਾਰਿਓ, ਅਸਥਿਰ ਮਤ ਨਹੀਂ ਪਾਈ। ਅਨੇਕਾਂ ਜਨਮਾਂ ਵਿੱਚ ਭਟਕ ਭਟਕ ਕੇ ਤੂੰ ਮਨੁੱਖਾ ਜਨਮ ਦੀ ਬਾਜੀ ਹਾਰ ਲਈ ਹੈ, ਪਰ ਇਹੋ ਜਿਹਾ ਕੋਈ ਕੰਮ ਨਹੀਂ ਸਿੱਖਿਆ ਜਿਹਦੀ ਬਰਕਤ ਨਾਲ ਜਨਮਾਂ ਦੇ ਗੇੜ ਚੋਂ ਤੈਨੂੰ ਅਡੋਲਤਾ ਹਾਸਲ ਹੋ ਸਕੇ। ਤੇ ਜਨਮ ਮਰਨ ਕੱਟਿਆ ਜਾਂਦਾ ਹੈ ਪਰਮਾਤਮਾ ਦੇ ਗੁਣਾਂ ਨੂੰ ਧਾਰਨ ਕਰਕੇ, ਸਿਮਰਨ ਕਰਕੇ, ਬੰਦਗੀ ਕਰਕੇ, ਚੰਗੇ ਕਰਮ ਕਰਕੇ। ਜਿਹੜਾ ਮਨੁੱਖ ਜਾਂਦਾ ਹੈ ਸੰਸਾਰ ਤੇ ਚੰਗੇ ਕਰਮ ਕਰਦਾ ਹੈ, ਉਹਦਾ ਜਨਮ ਮਰਨ ਕੱਟਿਆ ਜਾਂਦਾ ਹੈ। ਇੱਥੋਂ ਵਾਲੇ ਦੁੱਖ ਵੀ ਖਤਮ ਹੋ ਜਾਂਦੇ ਆ ਤੇ ਅੱਗੇ ਵੀ ਪਰਮਾਤਮਾ ਦੇ ਚਰਨਾਂ 'ਚ ਵਾਸਾ ਹੁੰਦਾ ਹੈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ, ਇਹ ਬਾਤ ਕਿਹਨੇ ਦੱਸੀ ਹੈ ਸਾਨੂੰ? ਮਾਨਸ ਦੇ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਇਹ ਜਿਹੜੀਆਂ ਗੱਲਾਂ ਆਪਾਂ ਸੁਣੀਆਂ ਨੇ, ਇਹ ਸਾਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਦੱਸੀਆਂ ਹਨ। ਹੇ ਸਤਿਗੁਰੂ ਜੀ, ਗੁਰੂ ਨੇ ਤਾਂ ਇਹ ਗੱਲ ਸਮਝਾਈ ਹੈ ਕਿ ਮਾਨਸ ਦੇ ਪਾਏ ਪਦ ਹਰ ਭਜ, ਕਿ ਮਨੁੱਖਾ ਜਨਮ ਦਾ ਉੱਚਾ ਦਰਜਾ ਹਾਸਲ ਹੋ ਗਿਆ ਤੈਨੂੰ, ਬਹੁਤ ਵੱਡਾ, ਹੁਣ ਤੂੰ ਭਾਈ ਪਰਮਾਤਮਾ ਦਾ ਨਾਮ ਜਪਿਆ ਕਰ। ਜਿਵੇਂ ਗਨਕਾ ਵਰਗੀਆਂ ਤੇ ਅਜਾਮਲ ਪਾਪੀ ਵਰਗੇ, ਸੱਜਣ ਠੱਗ ਵਰਗੇ ਤਰ ਗਏ, ਉਵੇਂ ਫਿਰ ਤੈਂ ਵੀ ਤਰ ਜਾਣਾ ਹੈ। ਇਸ ਤਰ੍ਹਾਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਪਾਵਨ ਪਵਿੱਤਰ ਬਚਨਾਂ ਦੇ ਰਾਹੀਂ ਸਾਨੂੰ ਗਿਆਨ ਬਖਸ਼ਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।